Good morning, ਬਟਰਫਲਾਈ ਗਰੁੱਪ। ਅੱਜ ਸਵੇਰੇ ਸਵੇਰੇ ਬਹੁਤ ਹੀ ਚੰਗਾ ਲੱਗ ਰਿਹਾ ਹੈ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ Rakhdi ਦੇ ਪਵਿੱਤਰ ਤਿਉਹਾਰ, ਇਹ ਭੈਣ ਭਰਾ ਦੇ ਇਸ ਪਾਵਨ ਤਿਉਹਾਰ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਅੱਜ ਬਾਰਾਂਦਰੀ ਗਾਰਡਨ ਇਹ ਬਟਰਫਲਾਈ ਗਰੁੱਪ ਬਹੁਤ ਹੀ ਚੰਗਾ ਇਹ ਤਿਉਹਾਰ ਮਨਾ ਰਹੇ ਨੇ Rakhdi ਦਾ। ਜਿਵੇਂ ਪੂਰੇ ਵਿਸ਼ਵ 'ਚ ਭੈਣ ਭਰਾ ਦਾ ਪ੍ਰਤੀਕ, ਸਨੇਹ ਦਾ ਪ੍ਰਤੀਕ ਇਹ ਤਿਉਹਾਰ ਹੈ, ਉੱਥੇ ਹੀ ਤਕਰੀਬਨ 12 ਸਾਲ ਤੋਂ ਬਟਰਫਲਾਈ ਗਰੁੱਪ ਬਾਰਾਂਦਰੀ ਵਿੱਚ ਇਹ ਸਹੇਲੀਆਂ ਦਾ ਗਰੁੱਪ ਹੈ, ਮਹਿਲਾਵਾਂ ਦਾ। ਤੇ ਇਹ ਕਈ ਸਾਲਾਂ ਤੋਂ ਇਹ ਗਰੁੱਪ ਬਣਿਆ ਪਿਆ ਇੱਥੇ। ਇਹ ਸਾਰੇ ਕੰਮ ਜਿਹੜੇ ਇਹ ਆਪਣੇ ਫੈਸਟੀਵਲ ਹੁੰਦੇ, ਤੀਜ ਤਿਉਹਾਰ ਹੁੰਦੀ ਹੈ, ਮੈਂ ਕਈ ਵਾਰ ਇਹਨਾਂ ਦੀ ਕਵਰੇਜ ਕਰ ਚੁੱਕਾ। ਬੜਾ ਹੀ ਚੰਗਾ ਲੱਗਦਾ ਹੈ ਜਦ ਇਹਨਾਂ ਦੇ ਨਾਲ ਮੈਂ ਕੋਈ ਕਵਰੇਜ ਕਰਦਾ। ਤੇ ਤੀਜ ਤਿਉਹਾਰ, ਗੁਰੂਆਂ ਦਾ ਕੋਈ ਪਰਬ ਹੋਵੇ, ਇੱਥੇ ਬਾਰਾਂਦਰੀ ਗਾਰਡਨ ਵਿੱਚ ਇਹ ਲੰਗਰ ਵੀ ਕਰਦੇ ਨੇ। ਤੁਸੀਂ ਦੇਖ ਰਹੇ ਹੋ ਥਾਲੀ ਵਿੱਚ ਇਹ ਗੁਲਾਬ ਜਾਮੁਨ, ਦੇਖੋ, ਦੇਖਦਿਆਂ ਹੀ ਮੂੰਹ 'ਚ ਪਾਣੀ ਆ ਜਾਂਦਾ ਜੀ। ਤੇ ਇਹ ਜਿਵੇਂ ਸਨਾਤਨ ਧਰਮ ਵਿੱਚ ਰੋਲੀ ਹੁੰਦੀ ਹੈ, ਚਾਵਲ ਹੁੰਦਾ ਹੈ ਤੇ ਇੱਕ ਇਹ ਹੱਥ ਗੁੱਟ ਤੇ ਬੰਨ੍ਹਣ ਵਾਲੀ Rakhdi. ਤੇ ਮੈਮ, ਤੁਸੀਂ ਆਪਣਾ ਨਾਮ ਦੱਸਿਓ ਜੀ।
ਮੈਂ ਸੁਮਨ ਸ਼ਰਮਾ।
ਸੁਮਨ ਸ਼ਰਮਾ ਜੀ।
ਇਹ ਸਾਰੀ ਮੇਰੀ ਜਾਨ ਹੈ।
ਕਿਆ ਬਾਤ ਹੈ, ਤਾੜੀਆਂ ਨਾਲ ਇਸ ਗੱਲ ਤੇ ਇੱਕ ਦੂਜੇ ਦਾ ਸਮਰਥਨ ਕਰੋ। ਮੈਮ, ਆਪਣਾ ਨਾਮ ਦੱਸਿਓ।
ਸੁਨੀਤਾ ਬਹਿਲ।
ਅੱਛਾ ਜੀ।
ਨੀਲਮ ਸਹਿਗਲ।
ਤੁਸੀਂ?
ਡੋਲੀ। ਕਵਿਤਾ।
ਕਵਿਤਾ ਜੀ।
ਵੀਨਾ ਗਰਗ। ਯੋਗਿਤਾ ਸਿੰਗਲਾ। ਜਸਪ੍ਰੀਤ। ਪ੍ਰਵੀਨ ਗੁਪਤਾ।
ਇਹ ਸਾਰਿਆਂ ਦੇ ਨਾਮ ਬਹੁਤ ਹੀ ਚੰਗੇ ਨੇ ਤੇ ਜੀਵਾ ਵੀ ਪਵਿੱਤਰ ਹੋ ਜਾਂਦੀ ਹੈ। ਤੇ ਮਹਿਲਾਵਾਂ ਦੀ ਸ਼ਕਤੀ ਦਾ ਇਹ ਦਿਨ ਹੈ। ਤੇ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਾਂ ਕਿ ਜਿਸ ਤਰ੍ਹਾਂ ਇੱਥੇ ਸਹੇਲੀਆਂ ਦਾ ਆਪਸ 'ਚ ਪਿਆਰ ਬਣਿਆ ਹੋਇਆ ਹੈ, ਇੱਥੇ ਕੋਈ ਵੀ ਭੈਣ ਆਪਣੇ ਭਰਾ ਨੂੰ ਨਹੀਂ ਬੰਨ੍ਹ ਰਹੀ Rakhdi, ਘਰ ਜਾ ਕੇ ਆਪਣੇ ਭਰਾਵਾਂ ਨੂੰ ਬੰਨ੍ਹੇਗੀ। ਲੇਕਿਨ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਆਪਣੀ ਸਹੇਲੀਆਂ ਨੂੰ ਇਹ Rakhdi ਬੰਨ੍ਹੀ ਜਾ ਰਹੀ ਹੈ ਆਪਸ ਵਿੱਚ, ਇਹ ਬਟਰਫਲਾਈ ਗਰੁੱਪ ਵੱਲੋਂ। ਇਹ ਮੈਮ, ਤੁਸੀਂ, ਭੈਣ ਜੀ, ਤੁਸੀਂ ਸ਼ੁਰੂਆਤ ਕਰ ਸਕਦੇ ਹੋ। ਪਹਿਲਾਂ ਕਿਸ ਨੂੰ Rakhdi ਬੰਨੋਗੇ ਜੀ?
ਮੈਂ ਸੁਨੀਤਾ ਦੀਦੀ ਨੂੰ।
ਹਾਂ ਜੀ, ਬੰਨੋ ਜੀ, ਬੰਨੋ। ਬੜਾ ਹੀ ਅੱਛਾ ਲੱਗਦਾ ਹੈ ਜਦ ਮਹਿਲਾਵਾਂ ਵਿੱਚ ਇੱਕ ਵਿਸ਼ਵਾਸ ਦਾ ਰਿਸ਼ਤਾ ਬਣਦਾ ਹੈ। ਇਹ ਜਿਵੇਂ ਸਨਾਤਨ ਧਰਮ ਵਿੱਚ ਪਹਿਲਾਂ ਤਿਲਕ ਲਗਾ ਕੇ ਕਹਿੰਦੇ, ਤਿਲਕ ਜਦੋਂ ਇਹ ਥੋੜ੍ਹਾ ਤਿਲਕ ਜਾਂਦਾ ਹੈ ਤੇ ਚਿਹਰੇ ਤੇ ਲੱਗਦਾ, ਬਹੁਤ ਚੰਗਾ ਸ਼ਗਨ ਹੁੰਦਾ ਜੀ। ਇਹ ਡਾਇਮੰਡ ਵਾਲੀ ਇਹ Rakhdi ਇੱਕ ਦੂਜੇ ਨੂੰ ਬੰਨ੍ਹ ਰਹੇ ਨੇ ਤੇ ਬਹੁਤ ਹੀ ਖੁਸ਼ੀ ਹੋ ਰਹੀ ਹੈ। ਇੱਦਾਂ ਦਾ ਤਿਉਹਾਰ ਇਹ ਦੇਖਣ ਨੂੰ ਜਦੋਂ ਇੱਕ ਵਿਸ਼ਵਾਸ ਤੇ ਪ੍ਰੇਮ ਦਾ ਪ੍ਰਤੀਕ ਹੈ। ਇੱਕ ਦੂਜੇ ਦਾ ਮੂੰਹ ਵੀ ਮਿੱਠਾ ਇੱਥੇ ਕਰਵਾਇਆ ਜਾ ਰਿਹਾ ਮਿਲ ਕੇ। ਸੋ ਵਾਰੀ-ਵਾਰੀ ਜਿਹੜੇ ਜਿਸ ਨੂੰ Rakhdi ਬੰਨ੍ਹਣਗੇ ਜੀ। ਸੋ ਸਾਡੇ ਨੀਲਮ ਸਹਿਗਲ ਜੀ ਨੂੰ ਵੀ Rakhdi ਬੰਨ੍ਹੀ ਜਾ ਰਹੀ ਹੈ ਜੀ। ਅੱਜ ਤੁਸੀਂ ਦੇਖ ਰਹੇ ਹੋ, ਇਹ ਸਹੇਲੀਆਂ ਦਾ ਵਿਸ਼ਵਾਸ ਹੁੰਦਾ ਜੀ ਆਪਸ ਦਾ, ਕਿਉਂਕਿ ਦੁੱਖ ਸੁੱਖ ਕਰਨਾ ਹੁੰਦਾ ਹੈ ਜਾਂ ਕੋਈ ਤੀਜ ਤਿਉਹਾਰ ਸੈਲੀਬ੍ਰੇਟ ਕਰਨਾ ਹੁੰਦਾ ਹੈ, ਡਰੈਸਿਸ ਪਾਣੀ ਹੁੰਦੀ ਹੈ ਤੇ ਇੱਕ ਦੂਜੇ ਨੂੰ ਪੁੱਛ ਕੇ ਵੀ ਆਪਾਂ ਨੇ ਪ੍ਰੋਗਰਾਮ ਤੇ ਜਾਣਾ ਹੈ, ਕਿੱਦਾਂ ਦੀ ਆਪਾਂ ਨੇ, ਇਹ ਸਭ ਡਿਸਕਸ਼ਨ ਹੁੰਦੀ ਰਹਿੰਦੀ ਹੈ, ਕਿਉਂਕਿ ਇਸ ਪਰਿਵਾਰ ਨਾਲ ਕਾਫੀ ਸਮੇਂ ਤੋਂ ਮੈਂ ਇੱਥੇ ਜੁੜਿਆ ਹੋਇਆ ਤੇ ਮੈਂ ਬਹੁਤ ਹੀ ਚੰਗਾ ਲੱਗ ਰਿਹਾ ਜੀ। ਤੇ ਵਾਰੀ-ਵਾਰੀ ਤੁਸੀਂ ਹੋਰ ਜਿਨ੍ਹਾਂ ਨੂੰ Rakhdi ਬੰਨ੍ਹਣੀ ਹੈ ਜੀ।
ਹਾਂਜੀ, ਸਾਰਿਆਂ ਨੂੰ ਹੀ ਬੰਨ੍ਹਣੀ ਹੈ।
ਸਾਰਿਆਂ ਨੂੰ ਬੰਨ੍ਹਣੀ ਹੈ ਜੀ।
ਸਾਰੀਆਂ ਭੈਣਾਂ ਦੇ ਭਰਾ ਆ।
ਹਾਂਜੀ। ਬੜਾ ਅੱਛਾ ਲੱਗ ਰਿਹਾ ਹੈ ਜਦ ਇਸ ਤਰੀਕੇ ਦਾ ਮਾਹੌਲ ਤੇ ਇਸ ਤਰੀਕੇ ਦਾ ਫੈਸਟੀਵਲ ਇਹ ਤੁਸੀਂ ਬਹੁਤ ਘੱਟ ਲੋਕ ਦੇਖਦੇ ਹੋਣੇ ਜੀ। ਅੱਜ YouTube channel ਰਾਹੀਂ, Shankar Chauhan YouTube channel ਰਾਹੀਂ ਇਸ ਵੀਡੀਓ ਨੂੰ ਤੁਸੀਂ ਦੇਖੋਗੇ। ਬੜੇ ਹੀ ਪ੍ਰੇਮ, ਪਿਆਰ ਤੇ ਸਤਿਕਾਰ ਨਾਲ ਇੱਕ ਦੂਜੇ ਨੂੰ ਇੱਥੇ Rakhdi ਵੀ ਬੰਨ੍ਹੀ ਜਾ ਰਹੀ ਹੈ ਜੀ ਤੇ ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ, ਤਿਲਕ ਵੀ ਲਗਾਇਆ ਜਾ ਰਿਹਾ। ਬੜਾ ਅੱਛਾ ਲੱਗਦਾ ਜੀ ਜਦੋਂ ਇੱਕ ਦੂਜੇ ਨੂੰ ਆਪਾਂ Rakhdi ਵੀ ਇੱਥੇ ਬੰਨ੍ਹਦੇ ਆ ਜੀ। ਇਹ ਇੱਕ ਵਿਸ਼ਵਾਸ ਦਾ ਰਿਸ਼ਤਾ ਹੈ, ਸਹੇਲੀਆਂ ਦਾ ਰਿਸ਼ਤਾ ਹੈ ਤੇ ਇਹ ਰਿਸ਼ਤੇ ਬਹੁਤ ਜ਼ਿਆਦਾ ਦੂਰ ਤੱਕ ਬਰਕਰਾਰ ਰਹਿੰਦੇ ਨੇ। ਵਿਸ਼ਵਾਸ ਦਾ ਜਦੋਂ ਰਿਸ਼ਤਾ ਹੁੰਦਾ ਹੈ, ਇੱਕ ਦੂਸਰੇ ਦੇ ਮਨਾਂ ਵਿੱਚ ਜਦੋਂ ਵੀ ਕੋਈ ਇਹ ਮਾਹੌਲ ਇਹਨਾਂ ਨੂੰ ਲੱਗਦਾ ਹੈ ਤੇ ਬਹੁਤ ਜਲਦੀ ਇਹ ਗੁੱਸੇ ਵੀ ਹੁੰਦੇ, ਮੰਨ ਵੀ ਜਾਂਦੇ ਆ ਤੇ ਜਿਵੇਂ ਇੱਥੇ ਦੀ ਗੱਲ ਇੱਥੇ ਤੱਕ ਰੱਖਦੇ ਆ। ਬਹੁਤ ਹੀ ਇਹ ਚੰਗੀ ਤੇ ਚੰਗਾ ਸੁਨੇਹਾ ਇੱਥੇ ਜਾ ਰਿਹਾ ਜੀ। ਤੇ ਅੱਜ ਇਸ ਵੀਡੀਓ ਰਾਹੀਂ ਪੂਰਾ ਦੇਸ਼ ਇਸ ਵੀਡੀਓ ਨੂੰ ਦੇਖੇਗਾ। ਸਾਡੇ ਵੀਨਾ ਜੀ, ਉਹਨਾਂ ਨੂੰ Rakhdi ਬੰਨ੍ਹੀ ਜਾ ਰਹੀ ਹੈ ਜੀ।
ਪਿਆਰ ਮੇਰਾ ਹੀ ਆ ਬਸ।
ਥੋੜਾ ਪਿੱਛੇ ਹੋ ਜਾਓ, ਪਿੱਛੇ, ਪਿੱਛੇ।
ਕੋਈ ਨਹੀਂ।
ਨਾ, ਨਾ, ਇਹਨਾਂ ਨੂੰ ਕਹਿ ਰਹੀ ਹਾਂ, ਸਾਡੀ ਨੱਚਣ ਦੀ ਆ ਜਾਏਗੀ ਨਾ ਵਿੱਚ।
ਅੱਛਾ।
ਨਹੀਂ ਹੋ ਸਕਦੀ, ਬਾਹਾਂ ਵੱਜਦੀਆਂ।
ਬਹੁਤ ਹੀ ਚੰਗਾ ਲੱਗ ਰਿਹਾ ਜੀ।
ਮੈਂ ਤਾਂ ਬਾਹਾਂ ਵੀ ਪਿੱਛੇ ਕਰ ਰਹੀਆਂ।
ਅੱਛਾ।
ਬਾਹਾਂ ਵੱਜ ਰਹੀਆਂ ਆਪਣੀਆਂ।
ਇੱਕ ਵਿਸ਼ਵਾਸ ਦਾ ਰਿਸ਼ਤਾ।
ਉਹ ਤਿੰਨ ਸਹੇਲੀਆਂ ਦੂਜੀਆਂ ਦੇ ਵੀ ਨਾਮ ਲੈ ਲੈਣਾ ਵਿੱਚ।
ਮੈਂ ਯੋਗਿਤਾ ਸਿੰਗਲਾ।
ਯੋਗਿਤਾ ਸਿੰਗਲਾ ਜੀ, ਇਹ ਹਮੇਸ਼ਾ ਹੀ ਖੁਸ਼ ਰਹਿੰਦੇ ਨੇ ਜੀ ਤੇ ਬੜਾ ਹੀ ਅੱਛਾ ਲੱਗਦਾ ਭੈਣ ਜੀ ਨਾਲ ਮਿਲ ਕੇ।
ਨਾ, ਬਾਕੀ ਕੀ ਹੈ?
ਮੈਨੂੰ ਪਤਾ ਸੀ ਇਹੀ ਬੋਲੋਗੇ।
ਦੱਸਦੀ ਹਾਂ ਮੈਂ ਜਰਾ।
ਸੋ ਹੋ ਜੀ।
ਇਸ ਵਿੱਚ ਸਾਡੀਆਂ ਤਿੰਨ ਫਰੈਂਡਸ ਹੋਰ ਹੈ, ਤਿੰਨ ਫਰੈਂਡਸ ਹੋਰ ਹੈ।
ਉਹਨਾਂ ਦੇ ਨਾਮ ਬੋਲੋ ਜੀ।
ਹਾਂਜੀ, ਭਾਰਤੀ ਦੀ, ਰਜਨੀ ਔਰ ਸਿੰਮੀ।
ਅੱਛਾ, ਉਹ ਅੱਜ ਆਏ ਨਹੀਂ ਜੀ?
ਉਹ ਅੱਜ ਬਾਹਰ ਹੈ।
ਚਲੋ, ਬਾਹਰ ਨੇ ਜੀ, ਤੁਸੀਂ ਇਹ ਸਮਝਿਓ ਉਹ ਵੀ ਤੁਹਾਡੇ ਨਾਲ ਨੇ। ਜਦੋਂ ਇੰਨੀ ਖੁਸ਼ੀ ਤੁਹਾਡੇ ਵਿੱਚ ਆਪਸ 'ਚ ਵਿਸ਼ਵਾਸ ਦਾ ਰਿਸ਼ਤਾ ਹੈ। ਲਓ ਜੀ, ਲਓ।
ਮੈਂ ਕਿਹਾ ਉਹਨਾਂ ਤਿੰਨਾਂ ਦੇ ਨਾਮ ਵੀ ਮੈਂਸ਼ਨ ਕਰੋ ਬਈ।
ਉਹ ਬਾਅਦ ਚ ਕਰੀਦੇ ਹੁੰਦੇ ਨੇ।
ਇੱਕ ਵਿਸ਼ਵਾਸ ਦਾ, ਸਨੇਹ ਦਾ ਰਿਸ਼ਤਾ। ਤੁਸੀਂ ਦੇਖ ਰਹੇ ਹੋ ਕਿਵੇਂ ਸਹੇਲੀਆਂ ਵਿੱਚ ਆਪਸੀ ਪਿਆਰ ਹੈ ਜੀ, ਵਿਸ਼ਵਾਸ ਹੈ ਜੀ। ਤੇ ਇੱਕ ਪੋਜ਼।
ਪੂਰਾ, ਪੂਰਾ, ਪੂਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਸਾਡੇ ਪ੍ਰਵੀਨ ਜੀ ਨੂੰ ਵੀ Rakhdi ਇਹ ਬੰਨ੍ਹੀ ਜਾ ਰਹੀ ਹੈ ਜੀ।
ਮੈਨੂੰ ਤਾਂ ਖੁੱਲ੍ਹਾ ਠੀਕ ਲੱਗਿਆ।
ਖੁੱਲ੍ਹਾ ਠੀਕ ਲੱਗਿਆ।
ਮਾਸ਼ਾ ਅਸੀਂ ਹਲੀਆਂ ਪੱਲੀਆਂ।
ਗੁੱਟ ਤੇ ਪਿਆਰ ਤੇ ਵਿਸ਼ਵਾਸ ਦਾ ਇਹ ਰਿਸ਼ਤਾ ਬਹੁਤ ਹੀ ਚੰਗਾ ਸੁਨੇਹਾ ਜਾਏਗਾ। ਅੱਜ ਜਿਹੜੇ ਲੋਕ ਮਹਿਲਾ ਸ਼ਕਤੀ ਨੂੰ ਅੱਜ ਪ੍ਰਣਾਮ ਵੀ ਕਰਨਗੇ, ਨਮਨ ਵੀ ਕਰਨਗੇ, ਲੇਕਿਨ ਇਹ ਸੋਸ਼ਲ ਮੀਡੀਆ ਤੇ ਅਲੱਗ ਹੀ ਇਹ ਸੈਲੀਬ੍ਰੇਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਮੈਂ ਪ੍ਰਵੀਨ ਜੀ ਨੂੰ ਕਹਾਂਗਾ ਥੋੜੇ ਖੜੇ ਹੋ ਜਾਣ ਜੀ।
ਬੰਨ੍ਹਣ ਲੱਗੀ ਆਂ, ਬੰਨ੍ਹਣ ਲੱਗੀ ਆਂ।
ਲੋ ਜੀ, ਇਹਨਾਂ ਨੂੰ ਕੌਣ ਬੰਨ੍ਹ ਰਿਹਾ ਜੀ Rakhdi?
ਸਾਰੇ ਬੰਨ੍ਹੇ।
ਅੱਛਾ, ਸਾਰੇ ਮਿਲ ਕੇ, ਕਿਉਂਕਿ ਸਾਰਿਆਂ ਨੇ ਇਹਨਾਂ ਨੇ ਬੰਨ੍ਹ
ਵੀਡੀਓ ਖਰਾਬ ਹੋਏਗੀ, ਇੱਕ ਬੰਨ੍ਹੋ।
ਇੱਕ ਜਣਾ ਬੰਨ੍ਹ।
ਪਿੱਛੇ ਗੋਲ ਚੱਕਰ ਵਿੱਚ ਆ ਜਾਓ।
ਇਹਨੂੰ ਹੱਥ ਲਾ ਲਓ। ਹੱਥ ਲਾ ਲਓ।
ਸਾਰੇ ਗੋਲ ਚੱਕਰ ਬਣਾਓ।
ਗੋਲ ਚੱਕਰ ਬਣਾਓ ਸਾਰੇ।
ਪਹਿਲੇ ਟਿੱਕਾ ਲਗਾ। ਗੋਲ ਚੱਕਰ। ਇੱਕ ਮਿੰਟ, ਇੱਕ ਮਿੰਟ, ਬੈਠ ਯਾਰ। ਉੱਥੇ ਬੈਠ।
ਲੋ ਜੀ, ਬੜਾ ਉਤਸ਼ਾਹ ਹੈ ਇਹਨਾਂ ਵਿੱਚ, ਸਾਰਿਆਂ ਵਿੱਚ ਕਿ
ਸਾਈਡਾਂ ਤੇ ਖੜ ਜਾਓ।
ਬੈਠ ਜਾਓ ਸਾਈਡਾਂ ਤੇ, ਮੇਰੇ ਕੋਲ ਬੈਠੋ।
ਟਿੱਕਾ ਲਾ ਲਓ।
ਠੀਕ ਹੈ, ਹਾਂਜੀ, ਹਾਂਜੀ।
ਵੀਨਾ ਜੀ, ਇੱਧਰ ਮੇਰੇ ਨਾਲ ਆ ਜਾਓ।
ਬੜਾ ਹੀ ਅੱਛਾ ਲੱਗ ਰਿਹਾ। ਸੁਮਨ ਜੀ ਨੇ ਸਾਰਿਆਂ ਦੇ Rakhdi ਬੰਨ੍ਹੀ, ਹੁਣ ਉਹਨਾਂ ਦੇ Rakhdi ਬੰਨ੍ਹੀ ਜਾ ਰਹੀ ਹੈ ਤੇ ਇੱਕ ਵਿਸ਼ਵਾਸ ਤੇ ਪ੍ਰੇਮ ਦਾ ਇਹ ਰਿਸ਼ਤਾ ਐਵੇਂ ਹੀ ਬਰਕਰਾਰ ਬਣਿਆ ਰਹੇ, ਇਸ ਲੋਕਾਂ ਤੱਕ ਚੰਗਾ ਸੁਨੇਹਾ ਜਾਵੇ। ਲੋ ਜੀ ਲੋ।
ਹੈਪੀ ਰਕਸ਼ਾ ਬੰਧਨ।
ਸੋ ਇਹਨਾਂ ਦੇ ਨਾਲ ਖੜ ਕੇ ਵੀ ਪੋਜ਼ ਇੱਕ ਕਰਾਇਆ ਜਾਵੇ ਜੀ।
Happy Rakhi.
Happy Rakhi.
Happy Rakhi.